ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਕੰਧ ਸਾਹਿਬ ਪਹੁੰਚੇ ਆਪਾਂ ਜੀ, ਸੱਤਵੀਂ ਯਾਤਰਾ। ਆਪ ਦਰਸ਼ਨ ਕਰੋ ਜੀ ਕੰਧ ਸਾਹਿਬ ਗੁਰਦੁਆਰੇ ਦੇ। ਇਹ ਛੱਤਵੀਂ ਯਾਤਰਾ ਹੈ। ਇਹ ਸਾਹਮਣੇ ਕੰਧ ਹੈ, ਸ਼ੀਸ਼ੇ ਵਿੱਚ ਮੜ੍ਹੀ ਹੋਈ ਹੈ। ਆਪ ਦਰਸ਼ਨ ਕਰ ਸਕਦੇ ਹੋ, ਸ਼ੀਸ਼ੇ ਵਿੱਚ ਮੜ੍ਹੀ ਹੋਈ ਹੈ। ਇਹ ਸਾਹਮਣੇ ਕੰਧ ਹੈ, ਕੱਚੀ ਕੰਧ ਜੋ ਹੈ ਉਹ ਸ਼ੀਸ਼ੇ ਵਿੱਚ ਮੜ੍ਹੀ ਹੋਈ ਹੈ। ਆਪ ਦਰਸ਼ਨ ਕਰੋ ਇਹ ਕੰਧ ਸਾਹਿਬ ਗੁਰਦੁਆਰਾ ਬਟਾਲਾ ਵਿਖੇ, ਜਿੱਥੇ ਮਹਾਰਾਜ ਜੀ ਦਾ ਵਿਆਹ ਹੋਇਆ ਸੀ। ਇਹ ਉਹ ਗੁਰਦੁਆਰਾ ਹੈ ਜਿੱਥੇ ਕਿ ਮਹਾਰਾਜ ਜੀ ਦਾ, ਗੁਰੂ ਨਾਨਕ ਜੀ ਦਾ ਵਿਆਹ ਹੋਇਆ ਸੀਗਾ। ਇਹ ਉਹ ਗੁਰਦੁਆਰਾ ਹੈ, ਆਪ ਦਰਸ਼ਨ ਕਰੋ। ਸਾਧ ਸੰਗਤ ਜੀ, ਇਹ ਗੁਰੂ ਨਾਨਕ ਜੀ ਦਾ ਗੁਰਦੁਆਰਾ ਹੈ, ਜੋ ਕਿ ਜਿੱਥੇ ਮਹਾਰਾਜ ਜੀ ਦਾ, ਗੁਰੂ ਨਾਨਕ ਜੀ ਦਾ ਵਿਆਹ ਹੋਇਆ ਸੀ। ਇਹ ਉਹ ਗੁਰਦੁਆਰਾ ਹੈ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਬਟਾਲਾ ਸ਼ਹਿਰ ਵਿੱਚ ਹੈ। ਆਪ ਦਰਸ਼ਨ ਕਰੋ, ਇਹ ਬਟਾਲੇ ਸ਼ਹਿਰ ਵਿੱਚ ਹੈ। ਆਪ ਦਰਸ਼ਨ ਕਰ ਸਕਦੇ ਹੋ। ਔਰ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਵੀ ਦਰਸ਼ਨ ਕਰਦੀਆਂ ਹਨ ਸੰਗਤਾਂ, ਉਹ ਸ਼ੇਅਰ ਲਾਇਕ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਲਾਇਕ ਨਾਲ ਹੀ ਆਪਾਂ ਅੱਗੇ ਵਧਣਾ ਹੈ। ਇਸ ਤੋਂ ਵੀ ਵਧੀਆ ਵਧੀਆ ਆਪਾਂ ਇਤਿਹਾਸਕ ਗੁਰਦੁਆਰਿਆਂ ਦੀ ਤੁਹਾਨੂੰ ਵੀਡੀਓ ਪਾਉਂਦੇ ਰਵਾਂਗੇ। ਆਪ ਦੇਖਦੇ ਰਹੋ, ਦਰਸ਼ਨ ਕਰਦੇ ਰਹੋ। ਇਹ ਲੰਗਰ ਸਾਹਿਬ ਦੁਬਾਰਾ ਢਾਹ ਕੇ ਬਣਾਉਣ ਲੱਗੇ ਹਨ। ਹੁਣ ਇੱਧਰ ਲੰਗਰ ਚੱਲ ਰਿਹਾ ਹੈ। ਇਹ ਸਾਹਮਣੇ ਲੰਗਰ ਵਾਲੀਆਂ ਪੌੜੀਆਂ ਉੱਪਰ ਜਾਂਦੀਆਂ ਹਨ, ਉੱਪਰ ਲੰਗਰ ਚੱਲਦਾ ਹੈ। ਇਹ ਪਹਿਲੇ ਵਾਲਾ ਲੰਗਰ ਢਾਹ ਕੇ ਇਹ ਸਾਹਮਣੇ ਜੋ ਮੁਬਾਰਕਾਂ ਢਾਈਆਂ ਹਨ, ਇਹ ਦੁਬਾਰਾ ਹੁਣ ਕਾਰ ਸੇਵਾ ਵਾਲੇ ਬਣਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।